ਲਓ ਵੀ ਦੋਸਤੋ, ਅੱਜ ਇੱਕ ਤੁਹਾਡੇ ਲਈ ਬਹੁਤ ਹੀ ਚੰਗਾ ਨੁਕਰਾ ਵਛੇਰਾ ਲਿਆਤਾ, ਭਾਅ ਨਾ ਬਣ ਜਾਣਾ, ਸਫਾਈ ਬਹੁਤ ਆ, ਕਹਿਣ ਦਾ ਮਤਲਬ ਸਿਬਕੇ ਵੱਲੋਂ ਰਹਿਤ ਆ। ਸਾਰੀ ਡਿਟੇਲ ਹੀ ਦਵਾਂ, ਕਿੰਨੀ ਉਮਰ ਆ, ਕੀ ਖਾਨਦਾਨ ਆ, ਸਾਰਾ ਜਿਹੜਾ ਵੇਰਵਾ ਬੱਚੇ ਦਾ ਵੀਡੀਓ ਦੇ ਵਿੱਚ ਹੀ ਦੇ ਦਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਫੇਰ ਤੁਹਾਨੂੰ ਬਹੁਤ ਹੀ ਚੰਗਾ ਵਛੇਰਾ ਲਿਆਤਾ, ਭਾਅ ਦੇ ਨਾਲ ਲਿਆਤਾ। ਕਈ ਭਰਾਵਾਂ ਦੇ ਫੋਨ ਆਉਂਦੇ, ਬਾਈ ਜੀ ਨੁਕਰਾ ਵਛੇਰਾ ਲੈਣਾ ਘੋੜਾ ਤਿਆਰ ਕਰਨ ਲਈ, ਚੰਗੀ ਬਰੀਕੀ ਹੋਵੇ, ਕੰਨ ਕੰਡੀਸ਼ਨ ਦਾ ਚੰਗਾ ਹੋਵੇ ਤੇ ਬਾਲ ਭੌਰੀਆਂ ਦਾ ਵੀ ਚੰਗਾ ਹੋਵੇ, ਤੇ ਮੇਨ ਗੱਲ ਆ ਮਾਂ ਪਿਓ ਦਾ ਜਿਹੜਾ ਖਾਨਦਾਨ ਉਹ ਚੰਗਾ ਹੋਵੇ। ਤਾਂ ਮਿੱਤਰੋ, ਸਾਰੀਆਂ ਡਿਮਾਂਡਾਂ ਹੀ ਕਰਤੀਆਂ ਤੁਹਾਡੀਆਂ ਪੂਰੀਆਂ। ਬਾਲ ਭੌਰੀਆਂ ਵੱਲੋਂ ਤਾਂ ਸਾਰੇ ਜਾਨਵਰ ਹੀ ਆਪਣੇ ਬਾਬੇ ਦੀ ਕਿਰਪਾ ਨਾਲ ਸਾਫ਼ ਹੁੰਦੇ ਆ, ਤੇ ਸੁਨੱਖਾ ਵਛੇਰਾ ਲਿਆਤਾ, ਫੋਟੋਆਂ ਫੋਟੋਆਂ ਲਾਤੀਆਂ, ਬਾਕੀ ਸਾਹਮਣੇ ਆ ਕੇ ਇੱਕ ਵਾਰ ਦੇਖ ਲਿਓ। ਜੇ ਤੁਹਾਡੇ ਬੱਚਾ ਪਸੰਦ ਆਇਆ ਤਾਂ ਨੰਬਰ ਦੇ ਦੂੰ, ਫੋਨ ਲਾ ਲਿਓ ਤੇ ਪਹਿਲਾਂ ਇੱਕ ਵਾਰ ਡਿਟੇਲ ਸੁਣ ਲਿਓ। ਤੇ ਹਾਂ, ਜਿਹਨੇ ਹਜੇ ਤਾਈਂ ਮੇਰੇ ਭਰਾ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਹਾਨੂੰ ਵੀ ਜਾਇਜ਼ ਮੁੱਲ ਵਿੱਚ ਮਾਰਕੀਟ ਨਾਲੋਂ ਸਸਤਾ ਜਾਨਵਰ ਆਪਣੇ ਚੈਨਲ ਤੇ ਮਿਲਦਾ ਰਹੇ। ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਅੱਜ ਵੱਧਦੇ ਹਾਂ ਦੋਸਤੋ ਵਛੇਰੇ ਵੱਲ ਨੂੰ। 7 ਕੁ ਮਹੀਨੇ ਉਮਰ ਆ ਦੋਸਤੋ ਬੱਚੇ ਦੀ, ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਨਖਰਾ ਨੁਖਰਾ ਦੇਖੋ ਕਿੰਨਾ ਚੰਗਾ, ਲੈਂਥ ਲੁੰਥ ਦਾ ਵੀ ਚੰਗਾ, ਹੱਡਾਂ ਪੈਰਾਂ ਦਾ ਵੀ ਖੁੱਲ੍ਹਾ, ਤੇ ਧੌਣ ਧੌਣ ਚੰਗੀ ਆ, ਕੰਨ ਕੰਡੀਸ਼ਨ ਚੰਗਾ, ਕੁੰਡੀ ਵਾਲਾ। ਕੀ ਕਹਿਣਾ, ਇੱਕ ਦੋ ਸਪੌਟ ਹੋਣ ਸਾਰੇ ਪਿੰਡੇ ਦੇ ਨਵਾਏ ਤੇ ਬੱਚਾ ਸਾਫ਼ ਆ। ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ ਸ਼ਕਤੀ ਘੋੜੇ ਦਾ ਬੱਚਾ ਜੀ ਇਹ, ਮਾਂ ਇਹਦੀ ਨੁਕਰੀ ਆ, 62 ਇੰਚ ਮਾਂ ਦੀ ਮਾਲਕਾਂ ਨੇ ਹਾਈਟ ਦੱਸੀ ਆ, ਤੇ ਬਾਲ ਭੌਰੀਆਂ ਵੱਲੋਂ ਸਾਫ਼ ਆ, ਮਾਂ ਵੀ ਨੁਕਰੀ ਸਪੌਟਲੈਸ ਹੀ ਆ। ਬਾਕੀ ਸਭ ਤੋਂ ਜਿਹੜੀ ਮੇਨ ਗੱਲ ਆ ਰੇਟ ਸਿਰ ਆ, ਕਿਉਂਕਿ ਜਾਨਵਰ ਤਾਂ ਬਹੁਤ ਆਪਣੇ ਪੰਜਾਬ 'ਚ ਨੁਕਰਾ, ਪਰ ਜਿਹੜੇ ਰੇਟ ਦੇ ਆ ਕੇ ਗੱਲ ਮੁੱਕ ਜਾਂਦੀ, ਜਾਨਵਰ ਦਾ ਰੇਟ ਹਿਸਾਬ ਨਾਲ ਨਹੀਂ ਮਿਲਦਾ। ਸੋ ਦੋਸਤੋ, ਤੁਹਾਡੇ ਲਈ ਜਾਨਵਰ ਜਾਇਜ਼ ਰੇਟ ਦਾ ਲਿਆਤਾ, ਜਿਹੜੇ ਵੀ ਮੇਰੇ ਭਰਾ ਦੇ ਚੱਲਦਾ ਹੋਇਆ ਤਾਂ ਨੰਬਰ ਥੱਲੇ ਚੱਲ ਪਏ, ਫੋਨ ਲਾ ਲਿਓ ਤੇ ਜਾਇਜ਼ ਰੇਟ ਦਾ ਜੇ ਪਸੰਦ ਆਇਆ ਤਾਂ ਇੱਕ ਵਾਰ ਫੋਨ ਜ਼ਰੂਰ ਲਾ ਲਿਓ। ਧੰਨਵਾਦ।